ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਈ ਹੋਈ ਸਾਰੀ ਦੀ ਸੰਗਤਾਂ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਸਾਰੇ ਜਾਣਦੇ ਹੋ ਮੇਰਾ ਪਿਆਰਾ ਤੇ ਮੇਰਾ ਵੱਡਾ ਵੀ ਰਾਜੀ ਸਿੰਘ ਜੀ ਬੰਦਾ ਮੇਰੇ ਫਾਦਰ ਤੋਂ ਬਾਅਦ ਮੇਰੇ ਲਈ ਪਿਤਾ ਮੇਰੀ ਸਾਰੀ ਦੁਨੀਆ ਅੱਜ ਇਸ ਦੁਨੀਆ ਤੇ ਨਹੀਂ ਰਹੇ ਪਰ ਉਹ ਹਮੇਸ਼ਾ ਹੀ ਸਾਡੇ ਦਿਨਾਂ ਦੀ ਧੜਕਣ ਬਣ ਕੇ ਰਹਿਣਗੇ ਸਦਾ ਹੀ ਸਾਡੀਆਂ ਯਾਦਾਂ ਦੇ ਵਿੱਚ ਤਾਜ਼ਾ ਰਹਿਣਗੇ ਜਿਉਂਦੇ ਰਹਿਣਗੇ ਪ੍ਰਮਾਤਮਾ ਨੇ ਇੱਕ ਵਿਲੱਖਣ ਹੀ ਰੂਹ ਸਾਡੇ ਪਰਿਵਾਰ ਦੇ ਵਿੱਚ ਭੇਜੀ ਹੈ ਪਰਿਵਾਰ ਦਾ ਸਭ ਤੋਂ ਵੱਡਾ ਤੇ ਹੁਣ ਹਾਰ ਬੱਚਾ ਸੀ ਵੀਰ ਜੀ ਜਿਵੇਂ ਸੋਨੇ ਚਾਂਦੀ ਦੇ ਸਿੱਕਿਆਂ ਦੇ ਵਿੱਚ ਹੀਰਾ ਇੱਕ ਲੱਖ ਹੀ ਚਮਕਦਾ ਨਜ਼ਰ ਆਉਂਦਾ ਹੈ ਇਹ ਉਹ ਸ਼ਖਸੀਅਤਾਂ ਮੇਰੀ ਜ਼ਿੰਦਗੀ ਦੇ ਦੋ ਹੀਰੋ ਮੇਰੇ ਫਾਦਰ ਤੇ ਵੀਰ ਜੀ ਅੱਜ ਸਾਡੇ ਵਿਚਕਾਰ ਨਹੀਂ ਰਹੇ ਮਹਾਤਮਾ ਕੇ ਉਦਾਸ ਕਰਦੀ ਆ ਕਿ ਸਾਨੂੰ ਇੰਨੀ ਤਾਕਤ ਕਬਖਣ ਕਿ ਅਸੀਂ ਉਹਨਾਂ ਨੂੰ ਪ੍ਰੇਰਣਾ ਮੰਨ ਕੇ ਉਹਨਾਂ ਦੇ ਸਾਰੇ ਸੁਖ ਨੇ ਸੱਚ ਕਰ ਸਕੀਏ ਮੇਰੇ ਵੀਰ ਜੀ ਜੋ ਵੀ ਹਨ ਉਸ ਪਿਛੇ ਸਾਡੇ ਬਾਦਰ ਦਾ ਬਹੁਤ ਰੋਲ ਨੇ ਕਿਹਾ ਸਾਡੇ ਫਾਦਰ ਨੇ ਉਹਨਾਂ ਦੀ ਕਲਾ ਨੂੰ ਚਮਕਣ ਦੇ ਲਈ ਮੰਚ ਦਿੱਤਾ ਉਹਨਾਂ ਨੂੰ ਪੜਾਇਆ ਉਹਨਾਂ ਦੇ ਸੁਪਨੇ ਪੂਰੇ ਕੀਤੇ ਤੇ ਉਹ ਇੱਕ ਅਜਿਹੇ ਪੁੱਤਰ ਬਣੇ ਜਿਨ੍ਹਾਂ ਨੇ ਆਪਣੇ ਫਾਦਰ ਦੇ ਸੁਪਨੇ ਪੂਰੇ ਕੀਤੇ ਅਸਲ ਦੇ ਵਿੱਚ ਜੋ ਵੀ ਵੀਰ ਜੀ ਹਨ ਉਹ ਸਾਡੇ ਫਾਦਰ ਦੀ ਇੱਛਾ ਸੀ ਕਿ ਉਹ ਹੁੰਦੇ ਪਰ ਉਹ ਇਹ ਆਪ ਨਾ ਬਣ ਸਕੇ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਸਾਰੀਆਂ ਚੀਜ਼ਾਂ ਜਿਵੇਂ ਢੋੰਗੀ ਵਜਾਉਣਾ ਅਲਗੋਜੇ ਹਾਰਮੋਨੀਅਮ ਵਜਾਉਣਾ ਇਹ ਸਾਰੀਆਂ ਚੀਜ਼ਾਂ ਵਿੱਚ ਇੰਟਰਸਟ ਪੈਦਾ ਕੀਤਾ ਤੇ ਵੀਰ ਜੀ ਨੂੰ ਯੂਨੀਵਰਸਿਟੀ ਕਾਲਜ ਦੇ ਵਿੱਚ ਪੜਾਇਆ ਉੱਥੇ ਉਹਨਾਂ ਨੇ ਬਤੌਰ 뮤직 ਦੀ ਸਪਲਾਈ ਲਈ ਤੇ ਜੋ ਵੀ ਹੈ ਤੁਹਾਡੇ ਸਾਹਮਣੇ ਆਛ ਹਨ ਬੀਤੀ ਬਚਪਨ ਤੋਂ ਹੀ ਗਾਇਕੀ ਦਾ ਸ਼ੌਂਕ ਰੱਖਦੇ ਸੀ ਛੋਟੇ ਹੁੰਦਿਆਂ ਉਹਨਾਂ ਨੇ ਜੋ ਵੀ ਡਰੈੱਸ ਆ ਉਹਨਾਂ ਦਾ ਤੁਸੀਂ ਦੇਖਦੇ ਸੀ ਕਿ ਉਹਨਾਂ ਦਾ ਬਚਪਨ ਤੋਂ ਹੀ ਸੁਪਨਾ ਸੀ ਕਿ ਮੈਂ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਇੱਕ ਅੱਛਾ ਗਾਇਕ ਬਣਾ ਤਾਂ ਬਚਪਨ ਦੇ ਵਿੱਚ ਉਹ কুরਤਾ ਪਾ ਕੇ ਚਾਦਰਾਂ ਪਾ ਕੇ ਇਕ ਉੱਚੀ ਜਗ੍ਹਾ ਤੇ ਖੜ ਕੇ ਗਾਇਆ ਕਰਦੀ ਸੀ ਤੇ ਅਸੀਂ ਸਾਰੇ ਕਜ਼ਨਸ ਬੈਠ ਕੇ ਉਹਨਾਂ ਨੂੰ ਸੁਣਿਆ ਕਰਦੇ ਸੀ ਇੰਨਾ ਹੀ ਨਹੀਂ ਵੀਰ ਜੀ ਦੇ ਗਲੇ ਦੀ ਸਿਰਫ ਕਲਾ ਨਹੀਂ ਸੀ ਉਹਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਕਲਾਵਾਂ ਸਨ ਅੱਛੀ ਹੈਂਡਰਾਈਟਿੰਗ ਹੱਥਾਂ ਦੇ ਵਿੱਚ ਕਲਾ ਚਿੱਤਰਕਾਰੀ ਬਹੁਤ ਅੱਛੀਆਂ ਡਰਾਇੰਗਸ ਬਣਾਉਣੀਆਂ ਇਹ ਡਰਾਇੰਗ ਬਣਾ ਕੇ ਉਹਨਾਂ ਨੇ ਸਿਰਫ ਕਾਗਜ਼ਾਂ ਨੂੰ ਹੀ ਰੰਗਿਆ ਸਾਡੇ ਜੀਵਨ ਨੂੰ ਵੀ ਸਾਡੇ ਜੀਵਨ ਦੇ ਵਿੱਚ ਵੀ ਰੰਗ ਭਰੇ ਮੇਰੇ ਦਿਲ ਦੀ ਇੱਕ ਤਰੀਸ ਸੀ ਕਿ ਮੇਰਾ ਵੀਰ ਵੱਡਾ ਹੋ ਕੇ ਇੱਕ ਪੁਲਿਸ ਆਫੀਸਰ ਬਣੇ ਉਹ ਸਾਡੇ ਪਾਦਰ ਤੋਂ ਵੀ ਵੱਡਾ ਬਣੇ ਤੇ ਉਹ ਬਣੇ ਫਿਰ ਉਹਨਾਂ ਦੀਆਂ ਜੋ ਇਸ਼ਾਵਾਂ ਸੰਗੀਤ ਸਿੰਗਰ ਬਣਨ ਉਹਨਾਂ ਦੇ ਸ਼ੌਂਕ ਸੀ ਤਾਂ ਮੇਰਾ ਮਨ ਇਹ ਵੀ ਸੀ ਕਿ ਇੱਕ ਅੱਛਾ ਗਵਈਆ ਵੀ ਬਣਨਾ ਤੇ ਪਰਮਾਤਮਾ ਨੇ ਉਹ ਵੀ ਰੀਜ ਪੂਰੀ ਕੀਤੀ ਪਰ ਅਫਸੋਸ ਇਹ ਹੈ ਉਹਨਾਂ ਦੀ ਆਇਲ ਨੂੰ ਇੰਨੀ ਲੰਬੀ ਨਹੀਂ ਸੀ ਸਾਡੇ ਮਦਰ ਦਾ ਸ਼ੇਰ ਪੁੱਤ ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਸ਼ੇਰਾਂ ਆਪਕੇ ਬੁਲਾਉਣਾ ਮਾ ਦੇ ਨਾਲ ਬਹੁਤ ਜ਼ਿਆਦਾ ਪਿਆਰ ਲਗਾ ਹਮੇਸ਼ਾ ਉਹਨਾਂ ਨੂੰ ਪੁੱਛਦੇ ਰਹਿਣਾ ਤੁਸੀਂ ਠੀਕ ਹੋ ਉਹਨਾਂ ਦੀ ਸੇਵਾ ਕਰਨੀ ਲੱਤਾਂ ਘੁੱਟਣੀਆਂ ਹਰ ਵਕਤ ਜਾਂਦੇ ਟਾਈਮ ਆਉਂਦੇ ਟਾਈਮ ਪੈਰੀ ਹੱਥ ਲਗਾਉਣੇ ਜੱਫੀ ਪਾਉਣੀ ਪਿਆਰ ਕਰਨਾ ਤੇ ਅਸੀਸਾਂ ਲੈਣੀਆਂ ਉਹਨਾਂ ਦੇ ਜੀਵਨ ਸਾਥੀ ਦਾ ਉਹਨਾਂ ਦੀ ਜ਼ਿੰਦਗੀ ਦੇ ਵਿਚਾਰ ਉਹਨਾਂ ਲਈ ਇੱਕ ਬਹੁਤ ਵੱਡੀ ਤਰੱਕੀ ਹੈ। ਉਹਨਾਂ ਨੇ ਉਹਨਾਂ ਨੂੰ ਹਰ ਕਦਮ ਕਦਮ ਬਹੁਤ ਸਾਥ ਦਿੱਤਾ ਤੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਉਹਨਾਂ ਅਨੁਸਾਰ ਵੀਰ ਜੀ ਇੱਕ ਬਹੁਤ ਹੀ ਖੁਸ਼ਦਿਲ, ਜਿੰਦਾਦਿਲ, ਖੁੱਲੇ ਸੁਭਾਅ ਦੇ ਤੇ ਸਦਾ ਹੀ ਜਿਉਂਦੇ ਰਹਿਣ ਵਾਲੇ ਜੀਵਨ ਸਾਥੀ ਆ। ਵੀਰ ਜੀ ਉਹਨਾਂ ਨੂੰ ਕਿਹਾ ਕਰਦੇ ਸੀ ਕਿ ਜੇ ਮੈਂ ਤੈਨੂੰ ਕਿਤੋਂ ਨਾਂ ਲੱਭਾਂ ਤਦੋਂ ਮੈਨੂੰ ਪਹਾੜਾਂ ਵਿੱਚ ਜਾ ਕੇ ਲੱਭ ਲੈ। ਤੇ ਅੱਜ ਸ਼ਾਇਦ ਉੱਥੇ ਹੀ ਅਲੋਪ ਹੋ ਗਏ। ਵੀਰ ਜੀ ਦਾ ਚਲੇ ਜਾਣਾ ਸਾਡੇ ਸਭਨਾਂ ਲਈ ਬਹੁਤ ਵੱਡਾ ਘਾਟਾ ਹੈ ਪਰ ਅਸੀਂ ਦੁਆ ਕਰਦੇ ਆਂ ਅਰਦਾਸ ਕਰਦੇ ਆਂ ਕਿ ਅਸੀਂ ਸਤ ਅੰਨਾਂ ਦੀਆਂ ਸਿੱਖਿਆਵਾਂ ਤੇ ਚੱਲੀਏ ਉਹ ਬੜੇ ਹੈਲਥ ਕੌਨਸ਼ੀਅਸ ਹਨ ਤੇ ਸਭ ਨੂੰ ਕਹਿੰਦੇ ਸਨ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਇਹ ਵੀ ਸਾਡੀ ਸੰਪੂੰਜੀ ਹੈ ਤੇ ਸਾਡੇ ਸਾਰਿਆਂ ਦੀ ਉਹਨਾਂ ਦੇ ਲਈ ਇਹੀ ਸ਼ਬਦ ਅੰਗਰੀ ਹੋਵੇਗੀ ਕਿ ਅਸੀਂ ਆਪਣੀ ਆਪਣੀ ਸਿਹਤ ਦਾ ਧਿਆਨ ਰੱਖੀਏ ਸਿਹਤ ਦਾ ਧਿਆਨ ਰੱਖਾਂਗੇ ਚੰਗੀ ਜ਼ਿੰਦਗੀ ਜੀ ਕੇ ਜਾਵਾਂਗੇ ਵੀਰ ਜੀ ਦੀਆਂ ਯਾਦਾਂ ਸਦਾ ਸਾਡੇ ਦਿਲ ਵਿੱਚ ਰਹਿਣਗੀਆਂ ਤੇ ਉਹ ਸਦਾ ਅਮਰ ਰਹਿਣਗੇ ਮੈਂ ਪਰਿਵਾਰ ਵੱਲੋਂ ਆਏ ਹੋਏ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਆਂ ਦੂਰੋਂ ਨੇੜੇੋਂ ਚੱਲ ਕੇ ਆਏ ਹੋਏ ਹਰੇਕ ਸੱਜਣ ਦਾ ਕੋਟਨ ਕੋਟ ਧੰਨਵਾਦ ਤੁਹਾਡਾ ਕਦਮ ਕਦਮ ਸਾਡੇ ਸਿਰ ਮੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ